ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my YouTube channel. ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਘੈਂਟ ਹੋਵੋਗੇ। ਅੱਜ ਆਪਾਂ ਚੱਲੇ ਆਂ ਢਾਣੀ ਬੱਚੇ ਛੱਡਣ, ਕਬੂਤਰ ਨਵੇਂ ਜਿਹੜੇ ਇੱਥੋਂ ਲੈ ਕੇ ਜਾਣੇ ਆ। ਤੇ ਆਜੋ ਫਿਰ ਕਬੂਤਰ ਛੱਡ ਕੇ ਆਈਏ ਢਾਣੀ। ਠੀਕ ਹੈ ਗਾਇਸ, ਫੜਦੇ ਆ ਜਾ ਕੇ ਕਮਰੇ ਚੋਂ। ਹਾਂਜੀ ਗਾਇਸ, ਤੇ ਅੱਜ ਚੱਲੇ ਸੀ ਘਰੇ ਤੇ ਅੱਜ ਬਾਈ ਕੋਲੋਂ ਲੈ ਕੇ ਚੱਲਦੇ ਹਾਂ ਕਬੂਤਰ ਜਿਹੜੇ ਨਵੇਂ ਲਿਆਂਦੇ ਆ, ਝੋਲੇ 'ਚ ਪਾ ਕੇ ਇਹਦੇ 'ਚ ਢਾਣੀ ਛੱਡ ਕੇ ਆਉਣੇ ਆ। ਆਇਓ ਫਿਰ, ਇੱਕ ਤਾਂ ਉਹ ਫੜਨਾ ਤੇ ਇੱਕ ਅੰਦਰੋਂ ਮੈਂ ਫੜ ਦਿੰਨਾ, ਤੂੰ ਪਿੱਛੇ। ਹਾਂਜੀ ਗਾਇਸ, ਤਿੰਨ ਕਬੂਤਰ ਆਪਾਂ ਝੋਲੇ 'ਚ ਪਾ ਲਏ ਜਿਹੜੇ ਲੈ ਕੇ ਜਾਣੇ ਆ। ਉਹ ਕਬੂਤਰਾਂ ਕੁੰਡਾ ਲਾਇਆ ਗੇਟ ਦਾ, ਭੱਜ ਕੇ ਜਾ। ਮੈਂ ਆਪ ਹੀ ਵੇਖਾਂ ਇਹ ਜਵਾਕ ਆ ਕਿ ਓਏ ਆ ਨਹੀਂ ਕੁੱਡੇ ਦਾ ਲਾ, ਵੇਖ ਤਾਂ ਸਹੀ ਕਈ ਵਾਰੀ ਖੁੱਲਾ।
ਲਾਇਆ।
ਹਾਂ ਬਸ ਠੀਕ ਆ, ਲੱਗਿਆ। ਤੇ ਆਪਾਂ ਨੂੰ ਯਕੀਨ ਨਹੀਂ ਹੁੰਦਾ ਨਾ ਜਿੰਨਾ ਚਿਰ ਆਪ ਨਾ ਕਰੀਏ ਕੰਮ। ਠੀਕ ਆ, ਆ ਰਹੇ ਇਹਦੇ ਚ ਕਬੂਤਰ, ਇਹਨੂੰ ਚਾ ਲਾ ਲਾ ਦੇ ਵਾਲ। ਇਹਦੇ ਤਿੰਨ ਕਬੂਤਰ ਗਾਇਸ, ਮਤਲਬ ਇੱਕ ਜੋੜਾ ਤੇ ਇੱਕ ਕਬੂਤਰ ਨਵਾਂ। ਠੀਕ ਹੈ, ਆ ਵੇਖੀ ਆਈ ਜਾਣਾ ਸ਼ਾਖਾ ਬਈ। ਆ ਦੇਖੋ ਪੈਰ ਤੜਾਈ ਬੈਠਾ
ਇੱਕ ਤਾਂ ਪੂਛ ਤੇ ਗ੍ਰੀਨ ਆ, ਇੱਕ ਤੇ ਪਿੰਕ ਆ, ਇੱਕ ਆਪਣਾ ਦੂਜਾ।
ਕਿਤੇ ਹੋਰ ਦੋ ਚ ਮਾੜਾ ਦੱਸੀ ਸਹੀ ਲੈਂਦੇ ਨਾ ਕੱਢ ਕੇ। ਗੁਲਾਬੀ ਬੂਝ ਦੀ ਕਬੂਤਰੀ ਸੀ। ਨਹੀਂ ਨਹੀਂ ਆਈ ਹੈ ਨਾ, ਆ ਰਿਹਾ ਖਾਈ ਸ਼ੌਂਕਰ ਕਬੂਤਰ ਦਾ ਆਈ ਹੈ। ਡਰਾ ਦਾ ਜਵਾਕ ਨੂੰ।
ਮੈਂ ਨਹੀਂ ਡਰਿਆ।
ਉੱਡ ਕੇ ਡਾਹ ਨਾ ਲਈ ਇਹਨਾਂ ਨੂੰ।
ਚੰਗਾ।
ਬਣਾ ਮੈਂ ਫੜਾ।
ਹਾਂਜੀ ਗਾਇਸ, ਕਬੂਤਰ ਲਿਆ ਕੇ ਆਪਾਂ ਇੱਥੇ ਛੱਡਤੇ ਨਵੇਂ। ਠੀਕ ਆ, ਪਿੰਜਰੇ 'ਚ ਆ ਗਏ ਸੀ ਘਰੇ ਤੇ ਫਿਲਹਾਲ ਚੱਲੇ ਆ ਦੁਬਾਰਾ ਪੁੱਠੇ ਉੱਥੇ ਹੀ। ਠੀਕ ਆ, ਨਾਨਕੇ। ਤੇ ਆ ਰਹੇ ਆਪਣੇ ਕਬੂਤਰ, ਪੰਜ ਕਬੂਤਰ ਹੋ ਗਏ। ਠੀਕ ਆ, ਨਵੇਂ ਕਬੂਤਰ। ਤੇ ਆ ਦਾਣੇ ਦੂਣੇ ਪਾਏ, ਹੁਣ ਥੱਲੇ ਕਰਤੇ ਸਾਰੇ ਕਿਉਂਕਿ ਉੱਤੇ ਚੜਿਆ ਨਹੀਂ ਜਾਂਦਾ। ਆਹ ਕਬੂਤਰੀ ਅੰਡੇ ਦੇਣ ਵਾਲੀ ਆ। ਠੀਕ ਹੈ ਗਾਇਸ, ਤੇ ਉਹ ਕਾਲੀ ਚੀਨੀ ਵੀ ਅੰਡੇ ਦੇਣ ਵਾਲੀ ਆ। ਤੇ ਉਹ ਨਵਾਂ ਕਬੂਤਰ ਆ ਉਹ ਖੱਟੀਆਂ ਦਾ ਉਹ ਵੀ, ਤੇ ਆ ਵੀ ਕਬੂਤਰ ਨਵਾਂ ਤੇ ਆ ਵੀ ਕਬੂਤਰ ਨਵਾਂ। ਠੀਕ ਆ ਗਾਇਸ, ਓਕੇ, ਹੁਣ ਉੱਥੇ ਜਾ ਕੇ ਹੀ ਮਿਲਦੇ ਆ ਸਿੱਧਾ। ਹਾਂਜੀ ਗਾਇਸ, ਕਬੂਤਰ ਛੱਡ ਕੇ ਪੁੱਠਾ ਫਿਰ ਆ ਗਿਆ ਮੈਂ ਘਰੇ ਇੱਥੇ ਹੀ। ਤੇ ਬਾਈ ਨੂੰ ਬਾਈ ਦੇ ਫਰੈਂਡ ਨੇ ਕਬੂਤਰ ਦੇਣ ਆਇਆ। ਠੀਕ ਆ, ਬੱਚੇ ਇੱਥੇ ਪਾਲਣ ਵਾਸਤੇ ਤੇ ਅੰਦਰ ਆ ਉਹ ਵੀ ਵਿਖਾਉਣੇ ਆ। ਕੀ ਕਰਦੇ ਆ?
ਕੁਛ ਨਹੀਂ, ਡਾਕਟਰੀ ਕਰੀ ਜਾਂਦੇ। ਬੱਚੇ ਦੱਸ ਕਿਹੜਾ ਢਿੱਲਾ ਦੋਨਾਂ ਚੋਂ, ਤੇਰਾ ਦਿਮਾਗ ਵੇਖ ਕੇ।
ਉਹ ਨਵਾਂ ਉਹ ਜਿਹੜਾ ਉਹ ਬੈਠਾ ਢਿੱਲਾ ਜਿਹਾ ਆ ਆ ਵੀ ਲੱਗਦਾ ਯਾਰ,
ਕਿਹੜਾ? ਹਾਂ, ਨਾ ਇਹ ਦੋਨਾਂ ਚੋਂ। ਬਸ ਤੂੰ ਜਾ।
ਉਹ ਲੱਗਦਾ ਉਹ ਰਿਆ ਉਹੀ ਆ, ਉਹ ਜਿਹੜਾ ਪਰਾਂ ਬੈਠਾ ਉਹ ਬੱਚਾ ਢਿੱਲਾ ਗਾਇਸ। ਉਹ ਨਵਾਂ ਲਿਆਂਦਾ, ਨਵਾਂ ਹੀ ਛੱਡ ਕੇ ਗਏ ਆ। ਤੇ ਗਾਇਸ ਕੁਝ ਬੱਚੇ ਅੰਦਰ ਸੀਗੇ ਤੇ ਕੁਝ ਆ ਰਹੇ ਪਿੰਜਰੇ ਦੇ ਵਿੱਚ ਰੱਖੇ ਛੋਟੇ ਛੋਟੇ। ਇਹ ਤਾਂ ਚੇਂਜ ਹੀ ਕਰਦੇ ਇਹਨਾਂ ਨੂੰ, ਹੱਥ ਤੇ ਫੀਡ ਕਰਾਉਂਦੇ ਆ। ਆ ਰਹੇ, ਠੀਕ ਆ, ਇਹ ਵੀ ਨਵੀਂ ਆ, ਇਹ ਲਾਲ ਗੋਲੇ ਆ। ਤੇ ਉਧਰ ਬਾਕੀ ਉਹ ਕਬੂਤਰ ਸ਼ਾਖੇ। ਹਾਂਜੀ ਗਾਇਸ, ਤੇ ਮੀਂਹ ਦਾ ਮੌਸਮ ਹੋਇਆ ਪਿਆ ਤੁਹਾਡੇ ਸਾਹਮਣੇ। ਤੇ ਹੁਣ ਬੱਚੇ ਕਬੂਤਰ ਅੰਦਰ ਕਰਦੇ ਸਾਰਿਆਂ ਤੋਂ ਪਹਿਲਾਂ ਆਹ, ਠੀਕ ਆ, ਪਿੰਜਰੇ ਵਾਲੇ। ਨਾਲੇ ਆਹ ਬੱਚਿਆਂ ਨੂੰ ਵੀ ਫੀਡ ਕਰਾਉਣੀ ਹੈ। ਠੀਕ ਆ, ਪਹਿਲਾਂ ਕੀ ਕਰੀਏ ਸਮਝ ਨਹੀਂ ਆਉਂਦੀ, ਪਹਿਲਾਂ ਮੰਜਾ ਪਾਸੇ ਕਰਦੇ ਆ ਤੇ ਕਬੂਤਰਾਂ ਨੂੰ ਜਿਹੜੇ ਇੱਕ ਬੱਚੇ ਹੋਰ ਨਹੀਂ ਗੇ ਡੱਬੇ ਅੰਦਰ ਲਿਆਂਦੇ ਪਏ, ਉਹਨਾਂ ਦੇ ਮਤਲਬ ਕੀ ਦੱਸਾਂ ਤੁਹਾਨੂੰ, ਦਾਣੇ ਪਾ ਕੇ ਵੀ ਅੰਦਰ ਦਾਣੇ ਪਾ ਕੇ ਦੇਖਣਾ ਵੀ ਉਹ ਬੱਚੇ ਫੀਡ ਖਾਂਦੇ ਆ ਕਿ ਨਹੀਂ ਖਾਂਦੇ। ਤੇ ਆਂਡੇ ਵੇਹਨੇ ਕਿਹੜੀ ਕਿਹੜੀ ਜੋੜੀ ਨੇ ਲਾ ਤੇ। ਹੁਣ ਤਾਂ ਇਹੀ ਆਪਣੇ ਕਬੂਤਰ ਆ ਇੱਕ ਹਿਸਾਬ ਦੇ। ਠੀਕ ਹੈ ਗਾਇਸ, ਇੱਧਰ ਵੀ ਲਾਤਾ ਆਂਡਾ। ਠੀਕ ਹੈ, ਇੱਕ ਮਿੰਟ ਟੋਰਚ ਜਗਾਲਾ ਮੈਂ ਕੱਟ ਕੇ। ਇੱਧਰ ਵੀ ਲਾਤਾ ਆਂਡਾ, ਇੱਧਰ ਵੀ ਇੱਕ ਲਾਤਾ। ਠੀਕ ਹੈ, ਇੱਥੇ ਇੱਧਰ ਨਹੀਂ ਲਾਏ, ਇੱਧਰ ਵੀ ਤਿਆਰੀ ਤੇ ਸੀ ਬੈਠੀ ਕਬੂਤਰੀ, ਇਹ ਵੀ ਲਾਊਗੀ ਅੱਜ ਸਵੇਰ ਦੇ ਵਿੱਚ ਵਿੱਚ। ਠੀਕ ਹੈ, ਸ਼ਾਮ ਤੱਕ ਲਾ ਦੇ, ਸਵੇਰ ਤੱਕ ਲਾ ਦੇ। ਤੇ ਹੁਣ ਇਹਨਾਂ ਨੂੰ ਫੀਡ ਕਰਾ ਦਈਏ ਬੱਚਿਆਂ ਨੂੰ। ਹੁਣ ਦਾਣੇ ਪਾ ਕੇ ਵੇਖਨੇ ਵੀ ਉਹ ਨਿੱਕੇ ਬੱਚੇ ਖਾਂਦੇ ਕਿ ਨਹੀਂ ਖਾਂਦੇ। ਦੂਰ ਹੋ ਜਾਈਏ ਮਾੜਾ ਜਿਹਾ। ਆਉਂਦੇ ਤਾਂ ਹੈ, ਉਹ ਪਰਲਾ ਆਉਂਦਾ, ਵੇਖਦੇ ਆ ਖਾਂਦੇ ਕਿ ਨਹੀਂ। ਬੱਚੇ ਤਾਂ ਖਾਣ ਲੱਗ ਗਏ ਤੇ ਹੁਣ ਜਾ ਕੇ ਪਿੰਜਰਾ ਲਾਉਣੇ ਆ। ਉਹ ਢਾਂਗੀ ਢੂੰਗੀ ਨਾ ਛੇੜ। ਤੇ ਉਹ ਨਿੱਕੇ ਬੱਚਿਆਂ ਨੂੰ ਫੀਡ ਕਰਾਉਣੇ ਆ। ਔਰ ਤੇ ਗਾਇਸ ਹੁਣ ਪਿੰਜਰਾ ਲਾ ਕੇ ਇਹਨਾਂ ਨੂੰ ਬੱਚਿਆਂ ਨੂੰ ਤਾੜ, ਕਬੂਤਰ ਪੂਰੇ ਆ ਤਾਂ ਠੀਕ ਹੈ, ਇਹਨਾਂ ਨੂੰ ਤਾੜ ਦਈਏ, ਇਹ ਵਿਖਾ ਨਹੀਂ ਸਕਦੇ। ਹਾਂਜੀ ਗਾਇਸ, ਤੇ ਹੁਣ ਕੁਝ ਜੀ ਬਦਾਮ ਤੇ ਛੋਲੇ ਭਿਉਂਤੇ ਵੇ ਆ, ਹੁਣ ਛੋਲੇ ਖਵਾਉਣੇ ਆ ਕਬੂਤਰਾਂ ਨੂੰ, ਫੀਡ ਕਰਾਉਣੇ ਆ। ਇੱਥੇ ਰੱਖ ਦੇਣਾ ਫੋਨ, ਵਲੌਗ ਬਣੀ ਜਾਊਗਾ। ਆਏ ਠੀਕ, ਫੋਨ ਤੈਨੂੰ ਨਹੀਂ ਪਤਾ।
ਹਜੇ ਨਹੀਂ ਖਵਾਣੇ।
ਖਿੱਚ ਦੇਖ, ਖਿੱਚਤੀ। ਤੇ ਕਹਿੰਦੇ ਹੁਣ ਆ ਬੱਚਿਆਂ ਨੂੰ ਫੀਡ ਕਰਾਉਣੇ ਆ ਬਦਾਮ, ਉਹ ਬਦਾਮ ਕੀ ਛੋਲੇ, ਤੇ ਆਜੋ ਇਹਨੂੰ ਕਰਾ ਦਈਏ। ਆਏ ਆਏ, ਇੱਕ ਮਿੰਟ ਬਾਹਰ ਕੱਢ ਲਈਏ। ਕੱਢ ਜਾ, ਬੰਦ ਕਰ ਦੇ। ਆ ਗਿਆ ਬਾਈ ਆਪਣਾ। ਕਿੱਥੇ ਆ, ਕਿੱਧਰ ਜਾ ਗਿਆ ਸੀ?
ਕੰਮ ਸੀ।
ਤੇ ਵੇਖੀ ਬੱਚੇ ਫੀਡ ਮੈਂ ਸਹੀ ਕਰਾਈ ਹੈ ਜਮਾਂ? ਮਾੜਾ ਜਿਹਾ ਦੇਖ, ਛੇਤੀ ਦੇਖ। ਆਪਾਂ ਫੀਡ ਕਰਾਈ ਗਾਇਸ ਪਹਿਲੀ ਵਾਰੀ, ਬਾਈ ਦੱਸੂਗਾ। ਆ ਰੇ ਇੱਧਰ ਆ ਰੇ, ਸਿਰਿੰਜ ਆ ਰਹੀ। ਹੁਣ ਸਿਰਿੰਜ ਨਾ। ਲਓ ਜੀ, ਕੀ ਕਹਿੰਦੇ ਜੀ, ਮਾੜੀ ਕਿਸਮਤ ਜੀ, ਬੱਚਾ ਕਬੂਤਰ ਢਿੱਲਾ ਹੋ ਗਿਆ ਜੀ, ਸ਼ਾਹ ਅੱਖਾਂ ਬੱਚਿਆਂ ਵਾਲਾ ਨਾ। ਤੇ ਇਹਨੂੰ ਕਰਦੇ ਦੀ ਮੈਡੀਸਨ ਤਿਆਰ, ਇਹਦਾ ਮਤਲਬ ਲਾਉਣੇ ਸਮਾਨ ਪੱਤਾ, ਇਹਨੂੰ ਠੀਕ ਕਰਦੇ ਆ। ਆਹ ਦੇਖੋ ਜੀ ਕਬੂਤਰ ਵੇਖੋ ਜੀ, ਪਹਿਲਾਂ ਕਰੋ ਸ਼ੌਂਕ ਜੀ, ਐ ਛੇਤੀ ਕਿਤੇ ਕਬੂਤਰ ਵੇਖੋ, ਖਾਈਟ ਵੇਖੋ।